ਪਿੰਡਾਂ ਦੇ ਵਿਕਾਸ ਕਾਰਜਾਂ ਦੇ ਤਹਿਤ ਅੱਜ ਪਹੁੰਚਿਆ ਪਿੰਡ BAJRAWAR ਤੇ BAJRAWAR ਦੀ ਸੱਥ ਵਿੱਚ ਅਸੀਂ ਖੜ੍ਹੇ ਹਾਂ ਤੇ ਸਾਡੇ ਨਾਲ ਮੌਜੂਦ ਨੇ ਪਿੰਡ ਦੀ ਪੰਚਾਇਤ, ਸਰਪੰਚ ਸਾਹਿਬ ਵੀ ਮੌਜੂਦ ਨੇ ਤੇ ਅਸੀਂ ਗੱਲਬਾਤ ਕਰਨਾ ਪਿੰਡ ਦੇ ਵਿਕਾਸ ਕਾਰਜਾਂ ਬਾਰੇ ਤਾਂ ਕਿਹੋ ਜਿਹੇ ਵਿਕਾਸ ਕਾਰਜ ਹੋ ਚੁੱਕੇ ਨੇ ਤੇ ਕਿਹੋ ਜਿਹੀਆਂ ਉਪਲਬਧੀਆਂ ਹੋਰ ਕਰਨ ਨੂੰ ਰਹਿੰਦੀਆਂ ਨੇ ਜਿਨ੍ਹਾਂ ਦੀ ਲੋੜ ਮਹਿਸੂਸ ਕਰਦੇ ਨੇ ਪਿੰਡ ਵਾਸੀ। ਸਾਡੇ ਨਾਲ ਮੌਜੂਦ ਨੇ ਪਿੰਡ ਵਾਸੀ। ਹਾਂਜੀ ਸਰ, ਸਵਾਗਤ ਹੈ GBC UPDATE ਦੇ ਵਿੱਚ।
ਹਾਂਜੀ ਸਰ, ਤੁਹਾਡੇ ਆਉਣ ਦਾ ਬਹੁਤ ਆਪਾਂ ਸਵਾਗਤ ਕਰਦੇ ਹਾਂ ਜੀ।
ਹਾਂਜੀ, ਕੀ ਨਾਮ ਹੈ ਸਰ?
ਸਾਡਾ ਬਲਜਿੰਦਰ ਸਿੰਘ ਜੀ।
ਹਾਂਜੀ, ਕਿਹੜੇ ਪਿੰਡ ਤੋਂ ਜੀ?
BAJRAWAR ਜੀ।
BAJRAWAR.
ਹਾਂਜੀ।
ਸਰ, ਕਿਹੋ ਜਿਹੇ ਵਿਕਾਸ ਕਾਰਜਾਂ ਨੂੰ ਦੇਖਦੇ ਹੋ ਕਿ ਹੋ ਚੁੱਕੇ ਨੇ ਤੇ ਕਿਹਨਾਂ ਦੀ ਥੋੜ ਰਹਿੰਦੀ ਹੈ ਜੀ?
ਸਾਡੇ ਜੀ ਤਕਰੀਬਨ ਇਸ 5 ਸਾਲਾਂ 'ਚ 70% ਸਾਡੇ ਪਿੰਡ ਦਾ ਵਿਕਾਸ ਹੋ ਚੁੱਕਾ ਹੈ। ਥੋੜ੍ਹਾ ਕੰਮ ਰਹਿੰਦਾ ਹੈ ਗਲੀਆਂ ਅਤੇ ਨਾਲੀਆਂ ਦਾ, ਅਤੇ ਉਹ ਵੀ ਉਮੀਦ ਆ ਵੀ ਆ 2 ਕੁ ਸਾਲਾਂ 'ਚ ਕੰਪਲੀਟ ਹੋ ਜਾਊਗਾ। ਅਤੇ ਬਾਕੀ ਸਾਰਾ ਕੰਮ ਬਹੁਤ ਵਧੀਆ ਵਿਕਾਸ ਹੋਇਆ ਇਸ 5 ਸਾਲਾਂ 'ਚ।
ਠੀਕ।
ਹਾਂਜੀ।
ਤੇ ਸਰ, ਜਿੱਦਾਂ ਪੜ੍ਹਾਈ ਦੀ ਗੱਲ ਕਰੀਏ ਤੇ ਸਕੂਲ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਕਿੰਨੀ ਕੁ ਇੱਥੇ ਐਜੂਕੇਸ਼ਨ ਦਾ ਸਿਸਟਮ ਵਧੀਆ ਹੈਗਾ ਜੀ?
ਸਕੂਲ ਦਾ ਸਿਸਟਮ ਤਾਂ ਜੀ ਬਹੁਤ ਹੁਣ ਸੁਧਰ ਗਿਆ ਆ, ਬਹੁਤ ਵਧੀਆ ਚੱਲ ਰਿਹਾ ਜੀ ਇਹ ਸਿਸਟਮ ਹੁਣ। ਹਾਂਜੀ ਹਾਂਜੀ, ਬਹੁਤ ਵਧੀਆ।
ਤੇ ਜਿਹੜਾ ਸਰ ਇੱਕ ਜੰਝ ਘਰ ਵੀ ਹੁੰਦੇ ਆ, ਦੇਖਣ ਚ ਆਇਆ ਕਿ ਤੁਹਾਡੇ ਇੱਥੇ ਪੋਸਟ ਆਫਿਸ ਵੀ ਹੈਗਾ ਪਿੰਡਾਂ 'ਚ, ਤੇ ਮੋਸਟਲੀ ਬਹੁਤ ਘੱਟ ਗਏ ਨੇ ਪਿੰਡਾਂ 'ਚ ਪੋਸਟ ਆਫਿਸ।
ਹਾਂਜੀ ਹਾਂਜੀ, ਪੋਸਟ ਆਫਿਸ ਦਾ ਜੀ ਕੰਮ ਵੀ ਹੁਣ ਘੱਟ ਗਿਆ ਬਹੁਤ। ਵੈਸੇ ਹੁਣ ਤਾਂ ਉਹ ਸਾਡੇ ਕਮਿਊਨਿਟੀ ਸੈਂਟਰ ਆ, ਉੱਥੇ ਪੋਸਟ ਆਫਿਸ ਹੈ ਪਿੰਡ ਦਾ।
ਚੱਲਦਾ ਹੈ।
ਹਾਂਜੀ, ਬਹੁਤ ਵਧੀਆ ਚੱਲ ਰਿਹਾ। ਹਾਂਜੀ ਹਾਂਜੀ।
ਠੀਕ। ਤੇ ਹੋਰ ਗਰਾਊਂਡ ਨੂੰ ਲੈ ਕੇ ਜਿੱਥੇ ਨੌਜਵਾਨ ਮੁੰਡੇ ਪ੍ਰੈਕਟਿਸ ਕਰਦੇ ਆ, ਖੇਡਦੇ ਆ, ਗਰਾਊਂਡ ਦੀ ਸੁਵਿਧਾ ਕਿਵੇਂ ਹੈਗੀ, ਗਰਾਊਂਡ ਕਿ ਨਹੀਂ?
ਹਾਂਜੀ, ਗਰਾਊਂਡ ਤਾਂ ਜੀ ਸਾਡੇ ਪ੍ਰਾਇਮਰੀ ਸਕੂਲ ਦੇ ਵਿੱਚ ਵੀ ਗਰਾਊਂਡ ਹੈ। ਵੈਸੇ ਇੱਕ ਪੰਚਾਇਤ ਦੇ, ਸਾਡੀ ਪੰਚਾਇਤ ਨੇ ਆਹ ਇੱਕ ਗਰਾਊਂਡ ਛੱਡੀ ਆ ਬਿਹਾਲੇ ਰੋਡ 'ਤੇ, ਬਹੁਤ ਵਧੀਆ ਗਰਾਊਂਡ ਹੈ, 10 ਕਨਾਲ ਜਗ੍ਹਾ 'ਚ ਆ। ਉੱਥੇ ਟੂਰਨਾਮੈਂਟ ਵੀ ਹੁੰਦੇ ਆ, ਬਹੁਤ ਵਧੀਆ ਗਰਾਊਂਡ ਆ ਜੀ।
ਵੱਡੀ ਗਰਾਊਂਡ ਹੈ।
ਠੀਕ।
ਹਾਂਜੀ।
ਤੇ ਸਰ, ਕੀ ਨਾਮ ਹੈ ਜੀ?
ਗਾਇਤਰੀ ਰਤਨ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਵਿਕਾਸ ਕਾਰਜਾਂ ਦੇ ਸੰਬੰਧ?
ਕੰਮ ਤਾਂ ਸਾਡੇ ਪਿੰਡ 'ਚ ਬਹੁਤ ਹੋਇਆ ਜੀ, ਤਕਰੀਬਨ ਕੁਛ ਕੰਮ ਇੱਦਾਂ ਦੇ ਹੋਊਗੇ ਜਿਹੜੇ ਮਾੜੇ ਮੋਟੇ ਰਹਿੰਦੇ ਹੋਊਗੇ, ਬਾਕੀ ਤਕਰੀਬਨ ਤਾਂ ਸਾਰੇ ਹੋ ਗਏ ਪੂਰੇ।
ਠੀਕ। ਤੇ ਕੋਈ ਅਪੀਲ ਕਰਨਾ ਚਾਹੁੰਦੇ ਫਿਰ ਸਰਕਾਰ ਨੂੰ ਜੀ?
ਅਪੀਲ ਇਹ ਹੈ ਜੀ, ਜਿਹੜੇ ਰਹਿੰਦੇ ਕੰਮ ਹੈਗੇ ਆ ਇਹ
ਕਿਹੜੇ ਕਿਹੜੇ ਰਹਿੰਦੇ ਕੰਮ?
ਨਾਲੀਆਂ ਦੇ ਰਹਿੰਦੇ ਆ, ਹੋਰ ਰਹਿੰਦੇ ਆ, ਛੱਪੜ ਦੇ ਰਹਿੰਦੇ, ਦੋ ਤਿੰਨ ਕੰਮ ਛੱਪੜਾਂ ਦੇ ਹੈਗੇ, ਇਹ ਅਧੂਰੇ ਹੈਗੇ।
ਅੱਛਾ।
ਛੱਪੜਾਂ ਦਾ ਜ਼ਰੂਰੀ ਹੈ, ਇਹਦੇ ਵਿੱਚ ਸਾਡੀ ਪਬਲਿਕ ਦੇ ਕਈ ਘਰ ਆ ਜਾਂਦੇ ਨਾਲ ਪਿੰਡ ਵਿੱਚ, ਅਤੇ ਉਹ ਡੁੱਬਣ ਦੀ ਵੀ ਆਸ ਹੋ ਜਾਂਦੀ। ਤੁਸੀਂ ਦੇਖਿਓ, ਦਿਖਾ ਦੇ ਤੁਹਾਨੂੰ, ਕਰਿਓ ਸ਼ੋਟ ਆਪਣਾ ਦੇਖ ਕੇ ਦਿਆ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਮੋਦ ਸਿੰਘ ਬੱਬੂ ਹੈ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਪਿੰਡ ਦੇ ਵਿਕਾਸ ਕਾਰਜਾਂ ਨੂੰ ਲੈ ਕੇ?
ਵਿਕਾਸ ਤਾਂ ਸਰ ਜੀ 5 ਕੁ ਸਾਲਾਂ 'ਚ ਬਹੁਤ ਵਧੀਆ ਹੋਇਆ, ਤਕਰੀਬਨ ਤਕਰੀਬਨ 70-75% ਹੋ ਗਿਆ। ਥੋੜ੍ਹਾ ਰਹਿੰਦਾ ਹੈਗਾ ਜਿਹੜਾ, ਅਤੇ ਉਹ ਵੀ ਇਹਨਾਂ ਨੇ ਮਤਲਬ ਸਰਪੰਚ ਸਾਹਿਬ ਵਧੀਆ ਹੈਗੇ ਸਾਡੇ, ਅਤੇ ਇਹਨਾਂ ਨੇ ਉਹ ਵੀ ਕਰਵਾ ਦੇਣਾ ਹੈਗਾ ਆ। ਪੈਸੇ ਜਿੱਦਾਂ ਦਾ ਆਈ ਜਾਂਦੇ ਲਾਈ ਜਾਂਦੇ ਆ, ਵਧੀਆ ਚੱਲਦਾ ਸਿਸਟਮ। ਸਾਡੇ ਹਾਂ ਜਿੱਦਾਂ ਮਤਲਬ ਹੁਣ ਟੋਭਿਆਂ ਦਾ ਵਿਕਾਸ, ਪਾਣੀ ਦਾ ਜਿਹੜਾ ਨਿਕਾਸ ਉਹ ਨਹੀਂ ਹੈਗਾ, ਮਤਲਬ ਉਹ ਹੋਣਾ ਚਾਹੀਦਾ, ਜ਼ਰੂਰੀ ਆ। ਗੰਦ ਪਿਆ ਟੋਭਿਆਂ ਦੇ ਵਿੱਚ।
ਜਿੱਦਾਂ ਜੇ ਪਾਣੀ ਜੇ ਸਾਡਾ ਛੱਪੜ ਵਿੱਚ ਉਧਰ ਚੱਲ ਜਵੇ ਚੋਅ ਵਿੱਚ ਤਾਂ ਬਹੁਤ ਵਧੀਆ ਰਹਿਣਾ, ਜਿੱਦਾਂ ਖੇਤਾਂ ਵਿੱਚ ਜਾਂਦਾ ਸਾਰਾ।
ਹਾਂ, ਕਿਉਂਕਿ ਜਾਂ ਚੋਅ ਚੱਲ ਜਾਵੇ ਤਾਂ ਬਹੁਤ ਵਧੀਆ ਗੱਲ ਹੈ। ਚੋਅ 'ਚ ਖੁੱਲ੍ਹਾ ਮਤਲਬ ਪਾਣੀ ਉੱਥੇ ਲੋੜ ਹੈਗੀ ਆ, ਚੱਲ ਜਾਵੇ ਕੋਈ ਗੱਲ ਨਹੀਂ। ਨਾਲਾ ਬਣੇ ਵਧੀਆ ਇੱਥੋਂ ਰੋਡ ਦੇ ਨਾਲ ਨਾਲ ਪਾਣੀ ਜਿਹੜਾ ਚੋਅ ਨੂੰ ਕੱਢਿਆ ਜਾਵੇ। ਹੁਣ ਪਾਣੀ ਇਹੀ ਪਿੰਡ ਦਾ ਜਿਹੜਾ ਗੰਦ ਹੈ, ਬੱਚਿਆਂ 'ਤੇ ਅਸਰ ਬਹੁਤ ਪੈਂਦਾ। ਬਾਕੀ ਜਿਹੜੇ ਲੋਕਾਂ ਨੇ ਸ਼ਾਮ ਨੂੰ ਰੋਟੀ ਖਾਣੀ ਹੁੰਦੀ, ਹਵਾ ਟਿਕ ਲੋਕਾਂ ਦੇ ਘਰਾਂ 'ਚ ਵੜਦੀ ਸਾਰੀ ਟਿਕ ਕੇ, ਗੰਦਗੀ ਜ਼ਿਆਦਾ ਹੈ।
ਵੜਦੀ ਸਾਰੀ ਗੰਦਗੀ ਜਿਹੜੀ ਹਵਾ
ਉਹ ਮਤਲਬ ਜਿਹੜਾ ਰਹਿਣ ਲਈ ਹੈ ਨਾ, ਲਾਗੇ ਲਾਗੇ ਘਰ ਆ, ਉਹਨਾਂ ਦਾ ਬਹੁਤ ਔਖਾ ਹੈ, ਮੱਛਰ ਬਹੁਤ ਹੁੰਦਾ ਅਤੇ ਬਾਕੀ ਗੰਦ ਵੀ, ਸਮੈਲ ਬਹੁਤ ਭੈੜੀ ਹੁੰਦੀ, ਬੈਠ ਨਹੀਂ ਸਕਦੇ ਤੁਸੀਂ ਕੋਲ।
ਤੇ ਇਹਦੇ ਬਾਰੇ ਗੱਲ ਕੀਤੀ?
ਇਹਨਾਂ ਬਾਰੇ ਹੁਣ ਡਾਕਟਰ ਰਾਜ ਨਾਲ ਗੱਲ ਕਰਦੇ ਹਾਂ, ਦੇਖਦੇ ਹਾਂ ਹੁਣ ਕੀ ਕਹਿੰਦੇ ਨੇ। ਹੁਣ ਦੁਬਾਰਾ ਆ ਗਏ ਹੈਗੇ ਆ, ਠੀਕ ਹੈ ਨਾ ਜੀ। ਹੁਣ ਤਾਂ ਚਲ ਗਏ ਸੈਂਟਰ 'ਚ ਚਲ ਗਏ ਆ, ਉਹਨਾਂ ਨਾਲ ਗੱਲ ਕਰਦੇ ਹਾਂ। ਇਹ ਕਰਵਾਉਣਾ ਪੈਣਾ ਜੀ, ਇਹ ਸਾਨੂੰ ਜ਼ਰੂਰੀ ਹੈ ਇਹ।
ਡਾਕਟਰ ਸਾਹਿਬ ਤਾਂ ਸੈਂਟਰ ਚਲੇ ਗਏ ਆ ਤੇ ਇੱਥੇ ਦੀ ਸੀਟ ਜਿਹੜੀ ਖਾਲੀ ਹੋ ਚੁੱਕੀ ਆ, ਦੁਬਾਰਾ ਇਲੈਕਸ਼ਨ ਹੋਣੀ ਆ, ਤੇ ਕਿਹੋ ਜਿਹਾ ਉਮੀਦਵਾਰ ਦੇਖਦੇ ਹੋ ਕਿ ਹੋਣਾ ਚਾਹੀਦਾ?
ਸਾਨੂੰ ਵਧੀਆ ਚਾਹੀਦਾ ਜੀ, ਉਹ ਵੀ ਉਮੀਦਵਾਰ ਵਧੀਆ ਚਾਹੀਦਾ। ਜਿਹੋ ਜਿਹੇ ਡਾਕਟਰ ਹੋਣੀ ਸੀਗੇ, ਇਹੋ ਜਿਹਾ ਹੀ ਆਵੇ ਤਾਂ ਵਧੀਆ ਗੱਲ ਆ, ਜਿਹੜਾ ਵਿਕਾਸ ਕਰੇ, ਪੈਸੇ ਦੇਵੇ ਪਿੰਡਾਂ ਨੂੰ ਅਤੇ ਪਿੰਡ ਦਾ ਵਿਕਾਸ ਹੋਵੇ, ਅਤੇ ਉਹ ਇਹੋ ਜਿਹਾ ਚਾਹੀਦਾ ਸਾਨੂੰ।
ਸਾਡੇ ਪਿੰਡ ਦਾ ਵਿਕਾਸ
ਮਾੜੇ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ ਜੀ। ਹਾਂਜੀ
ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ ਜੀ?
ਗੁਰਦੇਵ ਸਿੰਘ ਆ ਜੀ।
ਹਾਂਜੀ, ਕਿਹੜੇ ਪਿੰਡ ਤੋਂ ਜੀ?
ਪਿੰਡ ਬਜਰੌਰੇ ਆਪਣਾ।
ਤੇ ਕੀ ਕਹਿਣਾ ਚਾਹੋਗੇ ਤੁਸੀਂ ਆਪਣਾ ਸੁਨੇਹਾ ਕੋਈ?
ਸੁਨੇਹਾ ਬਾ ਠੀਕ ਠਾਕ ਹੀ ਆ, ਪਿੰਡ ਦਾ ਵਿਕਾਸ ਮਾੜਾ ਮੋਟਾ ਜਿਹੜਾ ਰਹਿੰਦਾ ਆ ਹੋ ਜਾਵੇ ਤਾਂ ਠੀਕ ਆ, ਵਧੀਆ ਆ।
ਠੀਕ, ਹੋਰ ਕੁਛ ਸੁਨੇਹਾ ਦੇਣਾ ਚਾਹੋਗੇ ਪਿੰਡ ਵਾਸੀਆਂ ਨੂੰ?
ਹਾਂਜੀ, ਬਾਕੀ ਹੋਰ ਸਭ ਠੀਕ ਠਾਕ ਹੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਜਦੋਂ ਸਾਡੇ ਪਿੰਡ ਦੇ ਵਿੱਚ ਅਸੀਂ ਇੱਕ ਚੀਜ਼ ਚਾਹੁੰਦੇ ਹਾਂ ਜੀ, ਸਾਡੇ ਪਿੰਡ ਦੇ ਵਿੱਚ ਪੈਸੇ ਪੂਸੇ ਆ ਜਾਂਦੇ, ਅਸੀਂ ਇੱਕ ਇਹ ਜਿੰਮ ਬੱਚਿਆਂ ਨੂੰ ਬਣਾ ਕੇ ਦੇਣਾ ਚਾਹੁੰਦੇ ਹੈਗੇ ਹਾਂ।
ਅੱਛਾ, ਜਿਮ ਹੈ ਨਹੀਂ ਪਿੰਡ 'ਚ?
ਜਿੰਮ ਹੈਗਾ, ਪੁਰਾਣਾ ਸੀਗਾ, ਉਹ ਲੋਕਾਂ ਨੇ ਸਮਾਨ ਇਹ ਆਪਣੇ ਆਪਣੇ ਘਰਾਂ ਦੇ ਵਿੱਚ ਚੱਕ ਕੇ ਲੈ ਗਏ। ਐਸੀ ਬਰਾਦਰੀ ਕੋਲ ਸੀਗਾ ਉਹ ਸਮਾਨ ਜਿਹੜਾ, ਉਹ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਰੱਖ ਲਿਆ ਆ।
ਠੀਕ।
ਅਤੇ ਅਸੀਂ ਤਾਂ ਵੈਸੇ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਘਰਾਂ 'ਚ ਨਹੀਂ ਰੱਖਣਾ ਚਾਹੀਦਾ ਅਤੇ ਉਹਨੂੰ ਕੱਢ ਕੇ ਜਿੱਥੇ ਉਹ ਸੀਗਾ ਉੱਥੇ ਹੀ ਰੱਖ ਲੈਣਾ ਚਾਹੀਦਾ, ਕਿਉਂਕਿ ਨਿਆਣੇ ਜਿੰਮ ਮਾਰਨ ਆਪਣੇ, ਚੱਲ ਕੇ ਜਾਂਦੇ ਹੈਗੇ ਦੂਸਰੇ ਪਿੰਡ 'ਚ, 500-700 ਰੁਪਈਆ ਦਿੰਦੇ ਆ ਅਤੇ ਨਾਲ ਤੇਲ ਫੂਕਦੇ ਆ ਬੱਚੇ। ਜੇ ਪਿੰਡ 'ਚ ਹੋਵੇ ਤਾਂ ਫਿਰ ਕਾਹਦੀ ਗੱਲ ਹੈਗੀ। ਇੱਥੇ ਪਿੰਡ ਦੇ ਵਿੱਚ ਬੱਚੇ ਜਿਹੜੇ ਆ ਪਿੰਡ 'ਚ ਹੀ ਕਰ ਲੈਣ ਅਤੇ ਬਾਕੀ ਉਹਨਾਂ ਦਾ ਨਿਆਣਾ ਜਿਹੜਾ ਭਵਿੱਖ ਵਧੀਆ ਬਣ ਜਾਊਗਾ। ਠੀਕ ਹੈ ਨਾ ਜੀ।
ਹਾਂਜੀ ਸਰ, ਸਟਰੀਟ ਲਾਈਟਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਸਟਰੀਟ ਲਾਈਟਾਂ ਹੈਗੀਆਂ ਲੱਗੀਆਂ ਪਿੰਡ 'ਚ?
ਸਟਰੀਟ ਲਾਈਟਾਂ ਜੀ ਪਹਿਲਾਂ ਇਹ ਸਾਡੇ ਸੋਲਰ ਸਿਸਟਮ ਵਾਲੀਆਂ ਲੱਗੀਆਂ ਸੀ, ਉਹ ਤਾਂ ਤਕਰੀਬਨ ਹੁਣ ਖਰਾਬ ਹੋ ਚੁੱਕੀਆਂ।
ਉਹਨੇ ਬੈਟਰੀਆਂ ਕੱਢ ਲਈਆਂ ਚੋਰਾਂ ਨੇ, ਬੈਟਰੀਆਂ ਕੱਢ ਲਈਆਂ ਸਾਰੀਆਂ।
ਹਾਂਜੀ, ਇਹ ਆਪਾਂ ਚਾਹੁੰਦੇ ਹਾਂ ਵੀ ਸਰਕਾਰ ਦੁਬਾਰਾ ਇਹਨਾਂ 'ਤੇ ਗੌਰ ਕਰੇ। ਹਾਂਜੀ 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 ਹਾਂਜੀ
ਸਿਸਟਮ ਇੱਦਾਂ ਦਾ ਹੋ ਜਾਵੇ ਜਿਹੜਾ ਚੋਰੀ ਨਾ ਕਰਨ ਸੇ।
ਹਾਂਜੀ,
ਇਹ ਬੈਟਰੀਆਂ ਜਿੰਨੀਆਂ ਸੀਗੀਆਂ ਇੱਕ ਇੱਕ ਕਰਕੇ ਸਾਰੀਆਂ ਚੋਰੀ ਹੋ ਗਈਆਂ ਜੀ
ਠੀਕ।
ਸਭ। ਕੋਈ ਲਾਈਟ ਨਹੀਂ ਜਗ ਰਹੀ ਇਸ ਵੇਲੇ। ਜੇ ਕਿਸੇ ਨੇ ਲਾਈ ਵੀ ਤਾਂ ਉਹਨਾਂ ਆਪਣੀ ਲਾਈ ਵੀ ਗਲੀ 'ਚ ਨੂੰ, ਅਤੇ ਉਹ ਆਪਣੇ ਮੀਟਰ ਤੋਂ ਲਾ ਰਿਹਾ।
ਆਹ ਦੇਖੋ ਨਾ, ਤੁਹਾਡੇ ਸਾਹਮਣੇ ਸਟਰੀਟ ਲਾਈਟ ਦਾ ਦਿਖਦਾ ਪਿਆ ਪੁਆਇੰਟ, ਦੇਖ ਲਓ।
ਹੁਣ ਕੋਈ ਹੈ ਨਹੀਂ,
ਹਾਂਜੀ।
ਇਹਦੇ ਉੱਤੇ ਨਾ ਕੋਈ ਟਿਊਬ ਹੈ ਨਾ ਕੁਛ ਹੈ, ਸਭ ਲਾਹ ਕੇ ਬੈਟਰੀਆਂ ਸ਼ੈਟਰੀਆਂ ਸਭ ਲਾਹ ਕੇ ਲੈ ਗਏ, ਸਿਰਫ ਖੰਭਾ ਹੀ ਖੜਾ ਆ।
ਲਾ ਕੇ ਲੈ ਗਏ, ਖੰਭੇ ਖੜੇ ਆ।
ਆਹ ਹਾਲਤ ਇਹਨਾਂ ਬੈਲੀਆਂ ਨੇ ਕੀਤੀ ਹੋਈ ਇੱਧਰ ਸਾਡੇ।
ਹਾਂਜੀ ਸਰਪੰਚ ਸਾਹਿਬ, ਤੁਸੀਂ ਪਿੰਡ ਦੇ ਮੋਹਤਬਰ ਵਿਅਕਤੀ ਹੋ, ਤੁਹਾਡੇ ਸਿਰ ਤੇ ਸਾਰੀ ਜ਼ਿੰਮੇਵਾਰੀ ਹੈ ਪਿੰਡ ਦਾ ਵਿਕਾਸ ਕਰਾਉਣ ਦੀ ਤਾਂ ਪਿੰਡ ਨੂੰ ਦੀ ਦੇਖ ਰੇਖ ਕਰਨ ਵਾਸਤੇ, ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਤਾਂ 5 ਸਾਲਾਂ 'ਚ ਜੀ ਜਿੰਨਾ ਹੋ ਸਕਿਆ ਉਨਾ ਕੰਮ ਕੀਤਾ, ਵੱਧ ਤੋਂ ਵੱਧ।
ਪਹਿਲਾਂ ਤੁਸੀਂ ਪੰਚਾਇਤ ਮੈਂਬਰ ਰਹਿ ਚੁੱਕੇ ਹੋ ਤਾਂ ਹੁਣ ਅਸੀਂ ਸਰਪੰਚੀ ਮਿਲੀ ਹੈ।
ਹਾਂਜੀ ਹਾਂਜੀ।
ਸੜਕਾਂ ਪਿੰਡ ਦੀਆਂ ਕਿਵੇਂ ਆ, ਸਾਰਾ ਕੋਈ ਵਿਕਾਸ ਨੂੰ ਕਿਵੇਂ ਦੇਖਦੇ ਹੋ ਜੀ?
ਪਿੰਡ ਦੀਆਂ ਗਲੀਆਂ ਤਾਂ ਕਾਫੀ ਬਣ ਗਈਆਂ, ਵੱਡੀਆਂ ਵੱਡੀਆਂ ਸਭ ਹੋ ਗਿਆ, ਥੋੜ੍ਹਾ ਹੀ ਕੰਮ ਰਹਿ ਗਿਆ ਹੁਣ ਤਾਂ। ਹਾਂਜੀ।
ਹਾਂਜੀ ਮੈਡਮ, ਕੀ ਨਾਮ ਹੈ ਜੀ?
ਪਰਮਲਾ ਦੇਵੀ।
ਹਾਂਜੀ, ਕੀ ਕਹਿਣਾ ਚਾਹੋਗੇ ਪਿੰਡ ਦੇ ਵਿਕਾਸ ਪ੍ਰਤੀ?
ਪਿੰਡ ਬਹੁਤ ਵਧੀਆ ਬਣ ਗਿਆ ਜੀ ਸਾਡਾ, ਬਹੁਤ ਵਧੀਆ। ਹਾਂਜੀ।
ਪਹਿਲਾਂ ਹੀ ਪੰਚਾਇਤਾਂ ਆਈਆਂ ਨੇ ਤੇ ਕਿਹੋ ਜਿਹਾ ਦੇਖਦੇ ਆ ਇਸ ਪੰਚਾਇਤ ਨੂੰ?
ਪੰਚਾਇਤਾਂ ਨੇ ਪਹਿਲਾਂ ਤਾਂ ਸਾਡੇ ਇੱਧਰ ਕੁਛ ਕੀਤਾ ਨਹੀਂ, ਹੁਣ ਤਾਂ ਬਹੁਤ ਜ਼ਿਆਦਾ ਬਣ ਗਿਆ।
ਠੀਕ।
ਹਾਂਜੀ, ਸਾਰੀਆਂ ਗਲੀਆਂ ਬਣ ਗਈਆਂ ਤਕਰੀਬਨ, ਕੋਈ ਇਹੋ ਜਿਹੀ ਗਲੀ ਜਿਹੜੀ ਨਹੀਂ ਬਣੀ। ਬਹੁਤ ਵਧੀਆ ਕੰਮ ਹੋਇਆ ਹੈ। ਹਾਂਜੀ।
ਹਾਂਜੀ।
ਸਾਡੇ ਪਿੰਡ ਵਿੱਚ 2 ਸਰਕਾਰੀ ਟਿਊਬਵੈੱਲ ਲੱਗੇ ਵੱਡੇ ਸਿੰਚਾਈ ਵਾਸਤੇ, ਅਤੇ ਆਹ ਬੱਚਿਆਂ ਦੇ ਖੇਡਣ ਵਾਸਤੇ ਪਾਰਕ, ਅਤੇ ਸ਼ਮਸ਼ਾਨ ਘਾਟਾਂ ਦਾ ਵੀ ਕੀਤਾ, ਸਾਰੀਆਂ ਦਾ ਹੀ, ਤਿੰਨਾਂ ਦਾ ਹੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਉਹਨਾਂ ਦਾ ਵੀ ਸਾਰੀ ਉਸਾਰੀ ਹੋਈ ਹੈ ਨਾ 5 ਸਾਲਾਂ ਵਿੱਚ ਹੀ। ਹਾਂਜੀ।
ਠੀਕ ਹੈ, ਤੁਹਾਡੇ ਸਮੇਂ ਦੇ ਦੌਰਾਨ ਹੀ ਹੈ ਨਾ?
ਹਾਂਜੀ ਹਾਂਜੀ।
ਬਿਲਕੁਲ।
ਠੀਕ।
ਤੇ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹਾ ਵਿਕਾਸ ਚਾਹੁੰਦੇ ਪਿੰਡ ਦਾ ਜੀ?
ਹੋਰ ਵੀ ਜਿਹੜੇ ਰਹਿੰਦੇ ਕੰਮ ਆ ਪੂਰੇ ਹੋਣ, ਵਧੀਆ ਪਿੰਡ ਬਣ ਜਾਵੇ। ਹਾਂਜੀ।
ਸਰ, ਪਿੰਡ BAJRAWAR ਦੇ ਇੱਕ ਮਸ਼ਹੂਰ ਗਾਇਕ ਹੋਏ ਨੇ ਸਤਿੰਦਰ ਸਰਤਾਜ, ਤੇ ਬੜਾ ਨਾਮ ਦੁਨੀਆ ਵਿੱਚ ਖੱਟਿਆ ਉਹਨਾਂ ਨੇ, ਤੇ ਕਿਹੋ ਜਿਹਾ ਦੇਖਦੇ ਹੋ ਉਹਨਾਂ ਨੂੰ, ਕਿਵੇਂ ਦਾ ਪਿੰਡ ਦੇ ਵਿੱਚ ਵਿਚਰਦੇ ਨੇ ਉਹ?
ਹਾਂਜੀ ਹਾਂਜੀ। ਨਹੀਂ ਜੀ, ਉਹ ਤਾਂ ਸਾਡੇ ਪਿੰਡ ਦੀ ਸ਼ਾਨ ਆ ਜੀ ਸਰਤਾਜ। ਉਹਨਾਂ ਨੇ ਪਿੱਛੇ ਜਿਹੇ ਸਾਡੇ ਸ਼ੋਅ ਕੀਤਾ ਸੀ, ਬਹੁਤ ਵਧੀਆ, ਪਬਲਿਕ ਨੇ ਵੀ ਹੁੰਗਾਰਾ ਦਿੱਤਾ ਅਤੇ ਸਾਡੇ ਏਰੀਏ ਦਾ ਨਾਂ ਵੀ ਉਹਨਾਂ ਨੇ ਉੱਚਾ ਕੀਤਾ ਹੈ, ਚੱਬੇਵਾਲ BAJRAWAR ਦਾ। ਹਾਂਜੀ, ਸਾਨੂੰ ਬੜਾ ਮਾਣ ਆ ਉਹਨਾਂ 'ਤੇ। ਹਾਂਜੀ।
ਸੁਣਦੇ ਹੋ ਗਾਣੇ ਉਹਨਾਂ ਦੇ?
ਹਾਂਜੀ ਹਾਂਜੀ, ਗਾਣੇ ਸੁਣਦੇ ਹਾਂ ਬਹੁਤ।
ਕੋਈ ਦੋ ਬੋਲ ਸੁਣਾ ਦਿਓ ਕਿਸੇ ਗਾਣੇ ਦੇ।
ਉਹ ਬੱਚਾ ਹੀ ਹੈ ਜੀ ਸਾਡਾ, ਸਾਡੇ ਕੋਲੇ ਰਿਹਾ ਜੀ, ਸਾਡਾ ਬੱਚਾ ਆ।
ਹਾਂਜੀ ਹਾਂਜੀ ਹਾਂਜੀ, ਸਾਫ਼ ਸੁਥਰੀ ਗਾਇਕੀ ਆ ਉਹਨਾਂ ਦੀ, ਬਹੁਤ ਵਧੀਆ, ਅਤੇ ਬਹੁਤ ਵਧੀਆ ਉਹਨਾਂ ਦਾ ਯੋਗਦਾਨ ਆ ਇੱਥੇ, ਹਾਂਜੀ, ਪੰਜਾਬੀ ਗਾਇਕੀ ਨੂੰ। ਹਾਂਜੀ।